Onair ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਵਿਵਾਦਾਂ ਦਾ ਦੂਜਾ ਨਾਂ ਕਹੀ ਜਾਣ ਵਾਲੀ ਕੰਗਣਾ ਰਣੌਤ ਦੇ ਨਾਲ ਜੁੜੀ ਹੋਈ ਹੈ। ਕੰਗਣਾ ਰਣੌਤ ਦਾ ਇਸ ਵਾਰ ਸਾਥ ਛੱਡ ਦਿੱਤਾ ਹੈ। ਦਰਅਸਲ ਜਿਹੜਾ ਇਹ ਸਾਥ ਛੱਡਿਆ ਕਿਸੇ ਹੋਰ ਨਹੀਂ ਸਗੋਂ ਕੰਗਣਾ ਰਣੌਤ ਦੀ ਆਪਣੀ ਹੀ ਪਾਰਟੀ ਭਾਜਪਾ ਦੇ ਵੱਲੋਂ ਉਸ ਦਾ ਸਾਥ ਛੱਡਿਆ ਗਿਆ। ਜ਼ਿਕਰੇ ਖਾਸ ਹੈ ਕਿ ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕੰਗਣਾ ਰਣੌਤ ਦੇ ਵੱਲੋਂ ਕਿਸਾਨ ਅੰਦੋਲਨ ਨੂੰ ਲੈ ਕੇ, ਕਿਸਾਨਾਂ ਨੂੰ ਲੈ ਕੇ ਅੱਤਵਾਦੀ, ਖਾਲਿਸਤਾਨੀ ਤੇ ਹੋਰ ਵੀ ਵੱਡੇ ਇਲਜ਼ਾਮ ਲਗਾਏ ਗਏ ਸਨ, ਉਸ ਨੂੰ ਲੈ ਕੇ ਸੂਬੇ ਦੀ ਨਹੀਂ ਸਗੋਂ ਦੇਸ਼ ਭਰ ਦੀ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਤਪੀ ਹੋਈ ਸੀ ਤੇ ਕੰਗਣਾ ਦੇ ਇਹਨਾਂ ਬਿਆਨਾਂ ਦੇ ਉੱਤੇ ਵਿਵਾਦਤਪੂਰਨ ਟਿੱਪਣੀਆਂ ਹੋ ਰਹੀਆਂ ਸਨ, ਜਿਸ ਤੋਂ ਬਾਅਦ ਅੱਜ ਭਾਜਪਾ ਦੇ ਵੱਲੋਂ ਇੱਕ ਨੋਟਿਸ ਵੀ ਕੰਗਣਾ ਰਣੌਤ ਦੇ ਖਿਲਾਫ ਜਾਰੀ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਬਿਆਨ ਹੈ ਇਹ ਕੰਗਣਾ ਦਾ ਬਿਆਨ ਹੈ, ਨਾ ਕਿ ਕੋਈ ਭਾਜਪਾ ਦਾ ਆਪਣਾ ਮਤ ਹੈ। ਉਹਨਾਂ ਦਾ ਕਹਿਣਾ ਹੈ ਕਿ ਭਵਿੱਖ ਦੇ ਵਿੱਚ ਕੰਗਣਾ ਨੂੰ ਇਹ ਵੀ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਅਜਿਹੇ ਬਿਆਨਾਂ ਤੋਂ ਦੂਰੀ ਬਣਾ ਕੇ ਰੱਖੇ। ਹਾਲਾਂਕਿ ਕੰਗਣਾ ਰਣੌਤ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਕਿਸਾਨਾਂ ਦੇ ਉੱਤੇ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਗਏ ਸਨ। ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਕਿਸਾਨਾਂ ਨੇ ਜਿਹੜਾ ਦਿੱਲੀ ਅੰਦੋਲਨ ਚਲਾਇਆ ਉਸ ਦੇ ਵਿੱਚ ਧੀਆਂ ਦੀਆਂ ਪੱਤਾਂ ਤੱਕ ਉਡਾ ਦਿੱਤੀਆਂ ਤੇ ਬੰਦਿਆਂ ਦੇ ਕਤਲ ਤੱਕ ਕਰ ਦਿੱਤੇ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਥੇ ਹੀ ਚੁੱਪੀ ਨਹੀਂ ਸੀ ਵੱਟੀ ਗਈ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਉਹ ਦੁਨੀਆ ਵੇਖ ਰਹੀ ਹੈ। ਹਾਲਾਂਕਿ ਇਹ ਵਿਵਾਦਤਪੂਰਨ ਟਿੱਪਣੀਆਂ ਦੇ ਉੱਤੇ ਕਿਸਾਨਾਂ ਦੇ ਵੱਲੋਂ ਜੰਮ ਕੇ ਜਿੱਥੇ ਵਿਰੋਧ ਕੀਤਾ ਗਿਆ, ਉੱਥੇ ਹੀ ਸੂਬੇ ਦੀ ਸਿਆਸਤ ਦੇ ਵਿੱਚ ਵੀ ਪੂਰੇ ਜੋਰਾਂ ਸ਼ੋਰਾਂ ਤੇ ਕੰਗਣਾ ਦਾ ਵਿਰੋਧ ਹੋਇਆ, ਉਸ ਦੇ ਬਿਆਨਾਂ ਦਾ ਵਿਰੋਧ ਹੋਇਆ ਤੇ ਸਿੱਧੇ ਤੌਰ ਤੇ ਭਾਜਪਾ ਨੂੰ ਇਸ ਦਾ ਹੱਕਦਾਰ ਮੰਨਿਆ ਗਿਆ, ਜਿਸ ਤੋਂ ਬਾਅਦ ਹੁਣ ਭਾਜਪਾ ਪੱਲਾ ਛਡਾਉਂਦੀ ਨਜ਼ਰ ਆ ਰਹੀ ਹੈ ਤੇ ਭਾਜਪਾ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜਾ ਇਹ ਬਿਆਨ ਹੈ ਇਹ ਕੰਗਣਾ ਰਣੌਤ ਦਾ ਬਿਆਨ ਹੈ ਕਿ ਨਾ ਕਿ ਕਿਸੇ ਪਾਰਟੀ ਦਾ ਬਿਆਨ ਹੈ, ਨਾ ਕਿ ਭਾਜਪਾ ਦਾ ਬਿਆਨ ਹੈ। ਉਹਨਾਂ ਦੇ ਵੱਲੋਂ ਇਹ ਹਦਾਇਤ ਵੀ ਕੀਤੀ ਗਈ ਹੈ, ਇਹ ਨਸੀਹਤ ਵੀ ਦਿੱਤੀ ਗਈ ਹੈ ਕੰਗਣਾ ਰਣੌਤ ਨੂੰ ਕਿ ਉਹ ਭਵਿੱਖ ਦੇ ਵਿੱਚ ਅਜਿਹੇ ਬਿਆਨਾਂ ਤੋਂ ਦੂਰੀ ਬਣਾ ਕੇ ਰੱਖੇ, ਅਜਿਹੇ ਬਿਆਨ ਨਾ ਦੇਵੇ। ਹਾਲਾਂਕਿ ਕੰਗਣਾ ਰਣੌਤ ਵਿਵਾਦਾਂ ਦਾ ਦੂਜਾ ਨਾਂ ਕਹੀ ਜਾਂਦੀ ਹੈ। ਲੰਮੇ ਸਮੇਂ ਤੋਂ ਉਹ ਕਿਸਾਨਾਂ ਦੇ ਤਲਖੀ ਦਾ ਸ਼ਿਕਾਰ ਵੀ ਹੋਈ ਹੈ, ਕਿਸਾਨਾਂ ਤੇ ਉਹ ਭੜਕਦੀ ਵੀ ਨਜ਼ਰ ਆਉਂਦੀ ਰਹੀ ਹੈ, ਕਿਉਂਕਿ ਉਸ ਦੇ ਵੱਲੋਂ ਕਿਸਾਨਾਂ ਨੂੰ ਖਾਲਿਸਤਾਨੀ, ਅੱਤਵਾਦੀ, ਵੱਖਵਾਦੀ, ਹੋਰ ਪਤਾ ਨਹੀਂ ਕਿਹੜੇ-ਕਿਹੜੇ ਸ਼ਬਦਾਂ ਦੇ ਨਾਲ ਵਿਰਾਜਿਆ ਗਿਆ। ਹਾਲਾਂਕਿ ਕਿਸਾਨਾਂ ਦੇ ਵੱਲੋਂ ਜੰਮ ਕੇ ਕੰਗਣਾ ਦਾ ਵਿਰੋਧ ਕੀਤਾ ਗਿਆ। ਕੰਗਣਾ ਰਣੌਤ ਦਾ ਜਿਹੜਾ ਵਿਰੋਧ ਹੈ ਇਸ ਤੋਂ ਪਹਿਲਾਂ ਤੋਂ ਜਿਹੜੀ ਸ਼ੁਰੂਆਤ ਹੁੰਦੀ ਹੈ ਉਹ ਬਾਲੀਵੁੱਡ ਤੋਂ ਹੀ ਹੁੰਦੀ ਹੈ। ਉੱਥੇ ਵੀ ਕੰਗਣਾ ਰਣੌਤ ਦੀ ਕਿਸੇ ਦੇ ਨਾਲ ਨਹੀਂ ਬਣਦੀ। ਕੰਗਣਾ ਰਣੌਤ ਹਮੇਸ਼ਾ ਕਿਸੇ ਨਾ ਕਿਸੇ ਦੀ ਅੱਖ ਦੇ ਵਿੱਚ ਖੜਕਦੀ ਰਹੀ ਹੈ, ਕਿਉਂਕਿ ਕੰਗਣਾ ਰਣੌਤ ਦੀ ਜ਼ੁਬਾਨ ਦੇ ਵੱਲੋਂ ਜਿਹੜੇ ਸ਼ਬਦ ਵਰਤੇ ਗਏ ਨੇ ਉਹ ਹਮੇਸ਼ਾ ਤਲਖੀ ਭਰੇ ਨੇ। ਹਾਲਾਂਕਿ ਉਹ ਵਿਵਾਦਤਪੂਰਨ ਟਿੱਪਣੀਆਂ ਕੰਗਣਾ ਰਣੌਤ ਦੇ ਰਾਹ ਦਾ ਰੋੜਾ ਬਣਦੀਆਂ ਨੇ। ਪਹਿਲਾਂ ਬਾਲੀਵੁੱਡ ਦੇ ਵਿੱਚ ਬਣਦੀਆਂ ਆਈਆਂ, ਉਸ ਤੋਂ ਬਾਅਦ ਜਦੋਂ ਦਿੱਲੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਕਿਸਾਨ ਅੰਦੋਲਨ ਚਲਾਇਆ ਗਿਆ ਉਦੋਂ ਵੀ ਕੰਗਣਾ ਰਣੌਤ ਦੇ ਵੱਲੋਂ ਬੀਬੀ ਮਹਿੰਦਰ ਕੌਰ ਸਮੇਤ ਪੰਜਾਬ ਦੀਆਂ ਬੀਬੀਆਂ ਨੂੰ ਕਿਹਾ ਗਿਆ ਕਿ ਉਹ ਸੌ ਸੌ ਰੁਪਏ ਤੇ ਟਕੇ ਟਕੇ ਤੇ ਵਿਕਣ ਵਾਲੀਆਂ ਨੇ, ਜਿਸ ਤੋਂ ਬਾਅਦ ਔਰਤਾਂ ਦੇ ਵੱਲੋਂ ਵੀ ਡੈਫਾਮੇਸ਼ਨ ਤੱਕ ਦੇ ਕੇਸ ਠੋਕੇ ਗਏ। ਕੰਗਣਾ ਰਣੌਤ ਦੇ ਉੱਤੇ ਵੱਡੀਆਂ ਟਿੱਪਣੀਆਂ ਹੋਈਆਂ, ਵੱਡੇ ਚਰਚਾ ਹੋਏ, ਵੱਡੇ ਬਿਆਨ ਹੋਏ, ਵੱਡੀ ਤਲਖੀ ਹੋਈ। ਹਾਲਾਂਕਿ ਕੰਗਣਾ ਰਣੌਤ ਦੇ ਵੱਲੋਂ ਜਿਸ ਤਰ੍ਹਾਂ ਦੀਆਂ ਇਹ ਟਿੱਪਣੀਆਂ ਕੀਤੀਆਂ ਜਾ ਰਹੀਆਂ ਸਨ, ਉਸ ਤੋਂ ਬਾਅਦ ਹਰ ਵਾਰ ਕੰਗਣਾ ਦਾ ਵਿਰੋਧ ਹੋਇਆ, ਕਦੇ ਪੰਜਾਬ ਦੇ ਵਿੱਚ ਉਸ ਦਾ ਵਿਰੋਧ ਹੋਇਆ ਤੇ ਕਦੇ ਕਿਸੇ ਹੋਰ ਸੂਬੇ ਦੇ ਵਿੱਚ ਉਸ ਦਾ ਵਿਰੋਧ ਹੋਇਆ। ਉਸ ਤੋਂ ਬਾਅਦ ਜਦੋਂ ਉਹ ਸੰਸਦ ਮੈਂਬਰ ਬਣਦੀ ਹੈ ਤਾਂ ਚੰਡੀਗੜ੍ਹ ਦੇ ਵਿੱਚ ਥੱਪੜ ਦੀ ਗੂੰਜ ਨੇ ਕੰਗਣਾ ਰਣੌਤ ਨੂੰ ਮੁੜ ਤੋਂ ਵਿਵਾਦਾਂ ਦੇ ਵਿੱਚ ਘੇਰਿਆ ਤੇ ਉਸ ਤੋਂ ਬਾਅਦ ਹੁਣ ਕੰਗਣਾ ਰਣੌਤ ਦੀ ਜਿਹੜੀ ਫਿਲਮ ਐਮਰਜੈਂਸੀ ਹੈ, ਉਹ ਵੀ ਵਿਵਾਦਾਂ ਦੇ ਵਿੱਚ ਹੈ। ਹਾਲਾਂਕਿ ਕੰਗਣਾ ਰਣੌਤ ਦੇ ਨਾਲ ਜਿਹੜਾ ਵਿਵਾਦਾਂ ਦਾ ਨਾਤਾ ਹੈ, ਉਹ ਲੰਮੇ ਸਮੇਂ ਤੋਂ ਜੁੜਿਆ ਹੋਇਆ ਹੈ। ਕੰਗਣਾ ਰਣੌਤ ਦੇ ਨਾਲ ਵਿਵਾਦ ਲਗਾਤਾਰ ਚੱਲਦੇ ਆ ਰਹੇ ਨੇ ਜਾਂ ਇਹ ਕਹਿ ਲਈਏ ਕਿ ਵਿਵਾਦ ਕੰਗਣਾ ਰਣੌਤ ਦਾ ਪਿੱਛਾ ਹੀ ਨਹੀਂ ਛੱਡ ਰਹੇ। ਹਾਲਾਂਕਿ ਪੰਜਾਬੀ ਦੀ ਇੱਕ ਕਹਾਵਤ ਹੈ ਕਿ ਜਿਹਾ ਬੋਲੋਗੇ ਤਿਹਾ ਤੋਲੋਗੇ। ਹਾਲਾਂਕਿ ਕੰਗਣਾ ਰਣੌਤ ਦੇ ਵੱਲੋਂ ਜਿਸ ਤਰ੍ਹਾਂ ਦੀ ਭਾਸ਼ਾ ਵਰਤੀ ਜਾਂਦੀ ਹੈ, ਜਿਸ ਤਰ੍ਹਾਂ ਦੇ ਬਿਆਨ ਦਿੱਤੇ ਜਾਂਦੇ ਨੇ, ਉਸ ਤੋਂ ਬਾਅਦ ਕੰਗਣਾ ਰਣੌਤ ਹਮੇਸ਼ਾ ਹੀ ਵਿਵਾਦਾਂ ਦੇ ਵਿੱਚ ਘਿਰਦੀ ਰਹੀ ਹੈ ਤੇ ਹੁਣ ਖੁਦ ਦੀ ਪਾਰਟੀ ਭਾਜਪਾ ਨੇ ਵੀ ਉਸ ਤੋਂ ਪੱਲਾ ਛੁਡਾ ਲਿਆ, ਇਹ ਕਹਿ ਲਈਏ ਕਿ ਖਹਿੜਾ ਛੁਡਾ ਲਿਆ। ਜਿਸ ਤਰ੍ਹਾਂ ਦੇ ਵਿਵਾਦਤਪੂਰਨ ਟਿੱਪਣੀਆਂ ਕੰਗਣਾ ਰਣੌਤ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਸਨ, ਸਾਫ਼ ਤੌਰ ਤੇ ਭਾਜਪਾ ਦਾ ਕਹਿਣਾ ਹੈ ਕਿ ਭਾਜਪਾ ਸਬਕਾ ਸਾਥ ਸਬਕਾ ਵਿਕਾਸ ਦੇ ਨਾਲ ਚੱਲਣ ਵਾਲੀ ਪਾਰਟੀ ਹੈ, ਨਾ ਕਿ ਅਜਿਹੇ ਬਿਆਨਾਂ ਦੇ ਨਾਲ ਚੱਲਣ ਵਾਲੀ ਪਾਰਟੀ ਹੈ। ਤੇ ਸਿੱਧੇ ਤੌਰ ਤੇ ਕਿਹਾ ਗਿਆ ਕਿ ਇਹ ਬਿਆਨ ਭਾਜਪਾ ਦਾ ਨਹੀਂ, ਕੰਗਣਾ ਰਣੌਤ ਦਾ ਆਪਣਾ ਹੈ ਤੇ ਉਸ ਨੂੰ ਨਸੀਹਤ ਵੀ ਦੇ ਦਿੱਤੀ ਗਈ ਹੈ। ਉੱਥੇ ਇੱਕ ਸਵਾਲ ਅਸੀਂ ਤੁਹਾਡੇ ਕੋਲੋਂ ਵੀ ਪੁੱਛ ਲੈਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਕੰਗਣਾ ਰਣੌਤ ਦੇ ਵੱਲੋਂ ਵਿਵਾਦਤਪੂਰਨ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਉਸ ਸੰਬੰਧ ਦੇ ਵਿੱਚ ਤੁਹਾਡੀ ਕੀ ਰਾਏ ਹੈ? ਤੁਸੀਂ ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰ ਸਕਦੇ ਹੋ। Onair ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਵਿਵਾਦਾਂ ਦਾ ਦੂਜਾ ਨਾਂ ਕਹੀ ਜਾਣ ਵਾਲੀ ਕੰਗਣਾ ਰਣੌਤ ਦੇ ਨਾਲ ਜੁੜੀ ਹੋਈ ਹੈ। ਕੰਗਣਾ ਰਣੌਤ ਦਾ ਇਸ ਵਾਰ ਸਾਥ ਛੱਡ ਦਿੱਤਾ ਹੈ। ਦਰਅਸਲ ਜਿਹੜਾ ਇਹ ਸਾਥ ਛੱਡਿਆ ਕਿਸੇ ਹੋਰ ਨਹੀਂ, ਸਗੋਂ ਕੰਗਣਾ ਰਣੌਤ ਦੀ ਆਪਣੀ ਹੀ ਪਾਰਟੀ ਭਾਜਪਾ ਦੇ ਵੱਲੋਂ ਉਸ ਦਾ ਸਾਥ ਛੱਡਿਆ ਗਿਆ। ਜ਼ਿਕਰ ਖਾਸ ਹੈ ਕਿ ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕੰਗਣਾ ਰਣੌਤ ਦੇ ਵੱਲੋਂ ਕਿਸਾਨ ਅੰਦੋਲਨ ਨੂੰ ਲੈ ਕੇ, ਕਿਸਾਨਾਂ ਨੂੰ ਲੈ ਕੇ ਅੱਤਵਾਦੀ, ਖਾਲਿਸਤਾਨੀ ਤੇ ਹੋਰ ਵੀ ਵੱਡੇ ਇਲਜ਼ਾਮ ਲਗਾਏ ਗਏ ਸਨ, ਉਸ ਨੂੰ ਲੈ ਕੇ ਸੂਬੇ ਦੀ ਨਹੀਂ ਸਗੋਂ ਦੇਸ਼ ਭਰ ਦੀ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਤਪੀ ਹੋਈ ਸੀ ਤੇ ਕੰਗਣਾ ਦੇ ਇਹਨਾਂ ਬਿਆਨਾਂ ਦੇ ਉੱਤੇ ਵਿਵਾਦਤਪੂਰਨ ਟਿੱਪਣੀਆਂ ਹੋ ਰਹੀਆਂ ਸਨ, ਜਿਸ ਤੋਂ ਬਾਅਦ ਅੱਜ ਭਾਜਪਾ ਦੇ ਵੱਲੋਂ ਇੱਕ ਨੋਟਿਸ ਵੀ ਕੰਗਣਾ ਰਣੌਤ ਦੇ ਖਿਲਾਫ ਜਾਰੀ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਬਿਆਨ ਹੈ, ਇਹ ਕੰਗਣਾ ਦਾ ਬਿਆਨ ਹੈ, ਨਾ ਕਿ ਕੋਈ ਭਾਜਪਾ ਦਾ ਆਪਣਾ ਮਤ ਹੈ। ਉਹਨਾਂ ਦਾ ਕਹਿਣਾ ਹੈ ਕਿ ਭਵਿੱਖ ਦੇ ਵਿੱਚ ਕੰਗਣਾ ਨੂੰ ਇਹ ਵੀ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਅਜਿਹੇ ਬਿਆਨਾਂ ਤੋਂ ਦੂਰੀ ਬਣਾ ਕੇ ਰੱਖੇ। ਹਾਲਾਂਕਿ ਕੰਗਣਾ ਰਣੌਤ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਕਿਸਾਨਾਂ ਦੇ ਉੱਤੇ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਗਏ ਸਨ। ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਕਿਸਾਨਾਂ ਨੇ ਜਿਹੜਾ ਦਿੱਲੀ ਅੰਦੋਲਨ ਚਲਾਇਆ, ਉਸ ਦੇ ਵਿੱਚ ਧੀਆਂ ਦੀਆਂ ਪੱਤਾਂ ਤੱਕ ਉਡਾ ਦਿੱਤੀਆਂ ਤੇ ਬੰਦਿਆਂ ਦੇ ਕਤਲ ਤੱਕ ਕਰ ਦਿੱਤੇ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਥੇ ਹੀ ਚੁੱਪੀ ਨਹੀਂ ਸੀ ਵੱਟੀ ਗਈ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ, ਉਹ ਦੁਨੀਆ ਵੇਖ ਰਹੀ ਹੈ। ਹਾਲਾਂਕਿ ਇਹ ਵਿਵਾਦਤਪੂਰਨ ਟਿੱਪਣੀਆਂ ਦੇ ਉੱਤੇ ਕਿਸਾਨਾਂ ਦੇ ਵੱਲੋਂ ਜੰਮ ਕੇ ਜਿੱਥੇ ਵਿਰੋਧ ਕੀਤਾ ਗਿਆ, ਉੱਥੇ ਹੀ ਸੂਬੇ ਦੀ ਸਿਆਸਤ ਦੇ ਵਿੱਚ ਵੀ ਪੂਰੇ ਜੋਰਾਂ ਸ਼ੋਰਾਂ ਤੇ ਕੰਗਣਾ ਦਾ ਵਿਰੋਧ ਹੋਇਆ, ਉਸ ਦੇ ਬਿਆਨਾਂ ਦਾ ਵਿਰੋਧ ਹੋਇਆ ਤੇ ਸਿੱਧੇ ਤੌਰ ਤੇ ਭਾਜਪਾ ਨੂੰ ਇਸ ਦਾ ਹੱਕਦਾਰ ਮੰਨਿਆ ਗਿਆ, ਜਿਸ ਤੋਂ ਬਾਅਦ ਹੁਣ ਭਾਜਪਾ ਪੱਲਾ ਛਡਾਉਂਦੀ ਨਜ਼ਰ ਆ ਰਹੀ ਹੈ ਤੇ ਭਾਜਪਾ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜਾ ਇਹ ਬਿਆਨ ਹੈ, ਇਹ ਕੰਗਣਾ ਰਣੌਤ ਦਾ ਬਿਆਨ ਹੈ ਕਿ ਨਾ ਕਿ ਕਿਸੇ ਪਾਰਟੀ ਦਾ ਬਿਆਨ ਹੈ, ਨਾ ਕਿ ਭਾਜਪਾ ਦਾ ਬਿਆਨ ਹੈ। ਉਹਨਾਂ ਦੇ ਵੱਲੋਂ ਇਹ ਹਦਾਇਤ ਵੀ ਕੀਤੀ ਗਈ ਹੈ, ਇਹ ਨਸੀਹਤ ਵੀ ਦਿੱਤੀ ਗਈ ਹੈ ਕੰਗਣਾ ਰਣੌਤ ਨੂੰ ਕਿ ਉਹ ਭਵਿੱਖ ਦੇ ਵਿੱਚ ਅਜਿਹੇ ਬਿਆਨਾਂ ਤੋਂ ਦੂਰੀ ਬਣਾ ਕੇ ਰੱਖੇ, ਅਜਿਹੇ ਬਿਆਨ ਨਾ ਦੇਵੇ। ਹਾਲਾਂਕਿ ਕੰਗਣਾ ਰਣੌਤ ਵਿਵਾਦਾਂ ਦਾ ਦੂਜਾ ਨਾਂ ਕਹੀ ਜਾਂਦੀ ਹੈ। ਲੰਮੇ ਸਮੇਂ ਤੋਂ ਉਹ ਕਿਸਾਨਾਂ ਦੇ ਤਲਖੀ ਦਾ ਸ਼ਿਕਾਰ ਵੀ ਹੋਈ ਹੈ, ਕਿਸਾਨਾਂ ਤੇ ਉਹ ਭੜਕਦੀ ਵੀ ਨਜ਼ਰ ਆਉਂਦੀ ਰਹੀ ਹੈ, ਕਿਉਂਕਿ ਉਸ ਦੇ ਵੱਲੋਂ ਕਿਸਾਨਾਂ ਨੂੰ ਖਾਲਿਸਤਾਨੀ, ਅੱਤਵਾਦੀ, ਵੱਖਵਾਦੀ, ਹੋਰ ਪਤਾ ਨਹੀਂ ਕਿਹੜੇ-ਕਿਹੜੇ ਸ਼ਬਦਾਂ ਦੇ ਨਾਲ ਵਿਰਾਜਿਆ ਗਿਆ। ਹਾਲਾਂਕਿ ਕਿਸਾਨਾਂ ਦੇ ਵੱਲੋਂ ਜੰਮ ਕੇ ਕੰਗਣਾ ਦਾ ਵਿਰੋਧ ਕੀਤਾ ਗਿਆ। ਕੰਗਣਾ ਰਣੌਤ ਦਾ ਜਿਹੜਾ ਵਿਰੋਧ ਹੈ, ਇਸ ਤੋਂ ਪਹਿਲਾਂ ਤੋਂ ਜਿਹੜੀ ਸ਼ੁਰੂਆਤ ਹੁੰਦੀ ਹੈ ਉਹ ਬਾਲੀਵੁੱਡ ਤੋਂ ਹੀ ਹੁੰਦੀ ਹੈ। ਉੱਥੇ ਵੀ ਕੰਗਣਾ ਰਣੌਤ ਦੀ ਕਿਸੇ ਦੇ ਨਾਲ ਨਹੀਂ ਬਣਦੀ। ਕੰਗਣਾ ਰਣੌਤ ਹਮੇਸ਼ਾ ਕਿਸੇ ਨਾ ਕਿਸੇ ਦੀ ਅੱਖ ਦੇ ਵਿੱਚ ਖੜਕਦੀ ਰਹੀ ਹੈ, ਕਿਉਂਕਿ ਕੰਗਣਾ ਰਣੌਤ ਦੀ ਜ਼ੁਬਾਨ ਦੇ ਵੱਲੋਂ ਜਿਹੜੇ ਸ਼ਬਦ ਵਰਤੇ ਗਏ ਨੇ ਉਹ ਹਮੇਸ਼ਾ ਤਲਖੀ ਭਰੇ ਨੇ। ਹਾਲਾਂਕਿ ਉਹ ਵਿਵਾਦਤਪੂਰਨ ਟਿੱਪਣੀਆਂ ਕੰਗਣਾ ਰਣੌਤ ਦੇ ਰਾਹ ਦਾ ਰੋੜਾ ਬਣਦੀਆਂ ਨੇ। ਪਹਿਲਾਂ ਬਾਲੀਵੁੱਡ ਦੇ ਵਿੱਚ ਬਣਦੀਆਂ ਆਈਆਂ, ਉਸ ਤੋਂ ਬਾਅਦ ਜਦੋਂ ਦਿੱਲੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਕਿਸਾਨ ਅੰਦੋਲਨ ਚਲਾਇਆ ਗਿਆ, ਉਦੋਂ ਵੀ ਕੰਗਣਾ ਰਣੌਤ ਦੇ ਵੱਲੋਂ ਬੀਬੀ ਮਹਿੰਦਰ ਕੌਰ ਸਮੇਤ ਪੰਜਾਬ ਦੀਆਂ ਬੀਬੀਆਂ ਨੂੰ ਕਿਹਾ ਗਿਆ ਕਿ ਉਹ ਸੌ ਸੌ ਰੁਪਏ ਤੇ ਟਕੇ ਟਕੇ ਤੇ ਵਿਕਣ ਵਾਲੀਆਂ ਨੇ, ਜਿਸ ਤੋਂ ਬਾਅਦ ਔਰਤਾਂ ਦੇ ਵੱਲੋਂ ਵੀ ਡੈਫਾਮੇਸ਼ਨ ਤੱਕ ਦੇ ਕੇਸ ਠੋਕੇ ਗਏ। ਕੰਗਣਾ ਰਣੌਤ ਦੇ ਉੱਤੇ ਵੱਡੀਆਂ ਟਿੱਪਣੀਆਂ ਹੋਈਆਂ, ਵੱਡੇ ਚਰਚਾ ਹੋਏ, ਵੱਡੇ ਬਿਆਨ ਹੋਏ, ਵੱਡੀ ਤਲਖੀ ਹੋਈ। ਹਾਲਾਂਕਿ ਕੰਗਣਾ ਰਣੌਤ ਦੇ ਵੱਲੋਂ ਜਿਸ ਤਰ੍ਹਾਂ ਦੀਆਂ ਇਹ ਟਿੱਪਣੀਆਂ ਕੀਤੀਆਂ ਜਾ ਰਹੀਆਂ ਸਨ, ਉਸ ਤੋਂ ਬਾਅਦ ਹਰ ਵਾਰ ਕੰਗਣਾ ਦਾ ਵਿਰੋਧ ਹੋਇਆ। ਕਦੇ ਪੰਜਾਬ ਦੇ ਵਿੱਚ ਉਸ ਦਾ ਵਿਰੋਧ ਹੋਇਆ ਤੇ ਕਦੇ ਕਿਸੇ ਹੋਰ ਸੂਬੇ ਦੇ ਵਿੱਚ ਉਸ ਦਾ ਵਿਰੋਧ ਹੋਇਆ। ਉਸ ਤੋਂ ਬਾਅਦ ਜਦੋਂ ਉਹ ਸੰਸਦ ਮੈਂਬਰ ਬਣਦੀ ਹੈ ਤਾਂ ਚੰਡੀਗੜ੍ਹ ਦੇ ਵਿੱਚ ਥੱਪੜ ਦੀ ਗੂੰਜ ਨੇ ਕੰਗਣਾ ਰਣੌਤ ਨੂੰ ਮੁੜ ਤੋਂ ਵਿਵਾਦਾਂ ਦੇ ਵਿੱਚ ਘੇਰਿਆ ਤੇ ਉਸ ਤੋਂ ਬਾਅਦ ਹੁਣ ਕੰਗਣਾ ਰਣੌਤ ਦੀ ਜਿਹੜੀ ਫਿਲਮ ਐਮਰਜੈਂਸੀ ਹੈ ਉਹ ਵੀ ਵਿਵਾਦਾਂ ਦੇ ਵਿੱਚ ਹੈ। ਹਾਲਾਂਕਿ ਕੰਗਣਾ ਰਣੌਤ ਦੇ ਨਾਲ ਜਿਹੜਾ ਵਿਵਾਦਾਂ ਦਾ ਨਾਤਾ ਹੈ ਉਹ ਲੰਮੇ ਸਮੇਂ ਤੋਂ ਜੁੜਿਆ ਹੋਇਆ ਹੈ। ਕੰਗਣਾ ਰਣੌਤ ਦੇ ਨਾਲ ਵਿਵਾਦ ਲਗਾਤਾਰ ਚੱਲਦੇ ਆ ਰਹੇ ਨੇ, ਜਾਂ ਇਹ ਕਹਿ ਲਈਏ ਕਿ ਵਿਵਾਦ ਕੰਗਣਾ ਰਣੌਤ ਦਾ ਪਿੱਛਾ ਹੀ ਨਹੀਂ ਛੱਡ ਰਹੇ। ਹਾਲਾਂਕਿ ਪੰਜਾਬੀ ਦੀ ਇੱਕ ਕਹਾਵਤ ਹੈ ਕਿ ਜਿਹਾ ਬੋਲੋਗੇ ਤਿਹਾ ਤੋਲੋਗੇ। ਹਾਲਾਂਕਿ ਕੰਗਣਾ ਰਣੌਤ ਦੇ ਵੱਲੋਂ ਜਿਸ ਤਰ੍ਹਾਂ ਦੀ ਭਾਸ਼ਾ ਵਰਤੀ ਜਾਂਦੀ ਹੈ, ਜਿਸ ਤਰ੍ਹਾਂ ਦੇ ਬਿਆਨ ਦਿੱਤੇ ਜਾਂਦੇ ਨੇ, ਉਸ ਤੋਂ ਬਾਅਦ ਕੰਗਣਾ ਰਣੌਤ ਹਮੇਸ਼ਾ ਹੀ ਵਿਵਾਦਾਂ ਦੇ ਵਿੱਚ ਘਿਰਦੀ ਰਹੀ ਹੈ ਤੇ ਹੁਣ ਖੁਦ ਦੀ ਪਾਰਟੀ ਭਾਜਪਾ ਨੇ ਵੀ ਉਸ ਤੋਂ ਪੱਲਾ ਛੁਡਾ ਲਿਆ, ਇਹ ਕਹਿ ਲਈਏ ਕਿ ਖਹਿੜਾ ਛੁਡਾ ਲਿਆ। ਜਿਸ ਤਰ੍ਹਾਂ ਦੇ ਵਿਵਾਦਤਪੂਰਨ ਟਿੱਪਣੀਆਂ ਕੰਗਣਾ ਰਣੌਤ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਸਨ, ਸਾਫ਼ ਤੌਰ ਤੇ ਭਾਜਪਾ ਦਾ ਕਹਿਣਾ ਹੈ ਕਿ ਭਾਜਪਾ ਸਬਕਾ ਸਾਥ ਸਬਕਾ ਵਿਕਾਸ ਦੇ ਨਾਲ ਚੱਲਣ ਵਾਲੀ ਪਾਰਟੀ ਹੈ, ਨਾ ਕਿ ਅਜਿਹੇ ਬਿਆਨਾਂ ਦੇ ਨਾਲ ਚੱਲਣ ਵਾਲੀ ਪਾਰਟੀ ਹੈ। ਤੇ ਸਿੱਧੇ ਤੌਰ ਤੇ ਕਿਹਾ ਗਿਆ ਕਿ ਇਹ ਬਿਆਨ ਭਾਜਪਾ ਦਾ ਨਹੀਂ, ਕੰਗਣਾ ਰਣੌਤ ਦਾ ਆਪਣਾ ਹੈ ਤੇ ਉਸ ਨੂੰ ਨਸੀਹਤ ਵੀ ਦੇ ਦਿੱਤੀ ਗਈ ਹੈ। ਉੱਥੇ ਇੱਕ ਸਵਾਲ ਅਸੀਂ ਤੁਹਾਡੇ ਕੋਲੋਂ ਵੀ ਪੁੱਛ ਲੈਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਕੰਗਣਾ ਰਣੌਤ ਦੇ ਵੱਲੋਂ ਵਿਵਾਦਤਪੂਰਨ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਉਸ ਸੰਬੰਧ ਦੇ ਵਿੱਚ ਤੁਹਾਡੀ ਕੀ ਰਾਏ ਹੈ? ਤੁਸੀਂ ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰ ਸਕਦੇ ਹੋ। On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਵਿਵਾਦਾਂ ਦਾ ਦੂਜਾ ਨਾਂ ਕਹੀ ਜਾਣ ਵਾਲੀ ਕੰਗਣਾ ਰਣੌਤ ਦੇ ਨਾਲ ਜੁੜੀ ਹੋਈ ਹੈ। ਕੰਗਣਾ ਰਣੌਤ ਦਾ ਇਸ ਵਾਰ ਸਾਥ ਛੱਡ ਦਿੱਤਾ ਹੈ। ਦਰਅਸਲ ਜਿਹੜਾ ਇਹ ਸਾਥ ਛੱਡਿਆ ਕਿਸੇ ਹੋਰ ਨਹੀਂ ਸਗੋਂ ਕੰਗਣਾ ਰਣੌਤ ਦੀ ਆਪਣੀ ਹੀ ਪਾਰਟੀ ਭਾਜਪਾ ਦੇ ਵੱਲੋਂ ਉਸ ਦਾ ਸਾਥ ਛੱਡਿਆ ਗਿਆ। ਜ਼ਿਕਰੇ ਖਾਸ ਹੈ ਕਿ ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕੰਗਣਾ ਰਣੌਤ ਦੇ ਵੱਲੋਂ ਕਿਸਾਨ ਅੰਦੋਲਨ ਨੂੰ ਲੈ ਕੇ, ਕਿਸਾਨਾਂ ਨੂੰ ਲੈ ਕੇ ਅੱਤਵਾਦੀ, ਖਾਲਿਸਤਾਨੀ ਤੇ ਹੋਰ ਵੀ ਵੱਡੇ ਇਲਜ਼ਾਮ ਲਗਾਏ ਗਏ ਸਨ, ਉਸ ਨੂੰ ਲੈ ਕੇ ਸੂਬੇ ਦੀ ਨਹੀਂ ਸਗੋਂ ਦੇਸ਼ ਭਰ ਦੀ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਤਪੀ ਹੋਈ ਸੀ ਤੇ ਕੰਗਣਾ ਦੇ ਇਹਨਾਂ ਬਿਆਨਾਂ ਦੇ ਉੱਤੇ ਵਿਵਾਦਤਪੂਰਨ ਟਿੱਪਣੀਆਂ ਹੋ ਰਹੀਆਂ ਸਨ, ਜਿਸ ਤੋਂ ਬਾਅਦ ਅੱਜ ਭਾਜਪਾ ਦੇ ਵੱਲੋਂ ਇੱਕ ਨੋਟਿਸ ਵੀ ਕੰਗਣਾ ਰਣੌਤ ਦੇ ਖਿਲਾਫ ਜਾਰੀ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਬਿਆਨ ਹੈ, ਇਹ ਕੰਗਣਾ ਦਾ ਬਿਆਨ ਹੈ, ਨਾ ਕਿ ਕੋਈ ਭਾਜਪਾ ਦਾ ਆਪਣਾ ਮਤ ਹੈ। ਉਹਨਾਂ ਦਾ ਕਹਿਣਾ ਹੈ ਕਿ ਭਵਿੱਖ ਦੇ ਵਿੱਚ ਕੰਗਣਾ ਨੂੰ ਇਹ ਵੀ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਅਜਿਹੇ ਬਿਆਨਾਂ ਤੋਂ ਦੂਰੀ ਬਣਾ ਕੇ ਰੱਖੇ। ਹਾਲਾਂਕਿ ਕੰਗਣਾ ਰਣੌਤ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਕਿਸਾਨਾਂ ਦੇ ਉੱਤੇ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਗਏ ਸਨ। ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਕਿਸਾਨਾਂ ਨੇ ਜਿਹੜਾ ਦਿੱਲੀ ਅੰਦੋਲਨ ਚਲਾਇਆ, ਉਸ ਦੇ ਵਿੱਚ ਧੀਆਂ ਦੀਆਂ ਪੱਤਾਂ ਤੱਕ ਉਡਾ ਦਿੱਤੀਆਂ ਤੇ ਬੰਦਿਆਂ ਦੇ ਕਤਲ ਤੱਕ ਕਰ ਦਿੱਤੇ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਥੇ ਹੀ ਚੁੱਪੀ ਨਹੀਂ ਸੀ ਵੱਟੀ ਗਈ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ, ਉਹ ਦੁਨੀਆ ਵੇਖ ਰਹੀ ਹੈ। ਹਾਲਾਂਕਿ ਇਹ ਵਿਵਾਦਤਪੂਰਨ ਟਿੱਪਣੀਆਂ ਦੇ ਉੱਤੇ ਕਿਸਾਨਾਂ ਦੇ ਵੱਲੋਂ ਜੰਮ ਕੇ ਜਿੱਥੇ ਵਿਰੋਧ ਕੀਤਾ ਗਿਆ, ਉੱਥੇ ਹੀ ਸੂਬੇ ਦੀ ਸਿਆਸਤ ਦੇ ਵਿੱਚ ਵੀ ਪੂਰੇ ਜੋਰਾਂ ਸ਼ੋਰਾਂ ਤੇ ਕੰਗਣਾ ਦਾ ਵਿਰੋਧ ਹੋਇਆ, ਉਸ ਦੇ ਬਿਆਨਾਂ ਦਾ ਵਿਰੋਧ ਹੋਇਆ ਤੇ ਸਿੱਧੇ ਤੌਰ ਤੇ ਭਾਜਪਾ ਨੂੰ ਇਸ ਦਾ ਹੱਕਦਾਰ ਮੰਨਿਆ ਗਿਆ, ਜਿਸ ਤੋਂ ਬਾਅਦ ਹੁਣ ਭਾਜਪਾ ਪੱਲਾ ਛਡਾਉਂਦੀ ਨਜ਼ਰ ਆ ਰਹੀ ਹੈ ਤੇ ਭਾਜਪਾ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜਾ ਇਹ ਬਿਆਨ ਹੈ, ਇਹ ਕੰਗਣਾ ਰਣੌਤ ਦਾ ਬਿਆਨ ਹੈ ਕਿ ਨਾ ਕਿ ਕਿਸੇ ਪਾਰਟੀ ਦਾ ਬਿਆਨ ਹੈ, ਨਾ ਕਿ ਭਾਜਪਾ ਦਾ ਬਿਆਨ ਹੈ। ਉਹਨਾਂ ਦੇ ਵੱਲੋਂ ਇਹ ਹਦਾਇਤ ਵੀ ਕੀਤੀ ਗਈ ਹੈ, ਇਹ ਨਸੀਹਤ ਵੀ ਦਿੱਤੀ ਗਈ ਹੈ ਕੰਗਣਾ ਰਣੌਤ ਨੂੰ ਕਿ ਉਹ ਭਵਿੱਖ ਦੇ ਵਿੱਚ ਅਜਿਹੇ ਬਿਆਨਾਂ ਤੋਂ ਦੂਰੀ ਬਣਾ ਕੇ ਰੱਖੇ, ਅਜਿਹੇ ਬਿਆਨ ਨਾ ਦੇਵੇ। ਹਾਲਾਂਕਿ ਕੰਗਣਾ ਰਣੌਤ ਵਿਵਾਦਾਂ ਦਾ ਦੂਜਾ ਨਾਂ ਕਹੀ ਜਾਂਦੀ ਹੈ। ਲੰਮੇ ਸਮੇਂ ਤੋਂ ਉਹ ਕਿਸਾਨਾਂ ਦੇ ਤਲਖੀ ਦਾ ਸ਼ਿਕਾਰ ਵੀ ਹੋਈ ਹੈ, ਕਿਸਾਨਾਂ ਤੇ ਉਹ ਭੜਕਦੀ ਵੀ ਨਜ਼ਰ ਆਉਂਦੀ ਰਹੀ ਹੈ, ਕਿਉਂਕਿ ਉਸ ਦੇ ਵੱਲੋਂ ਕਿਸਾਨਾਂ ਨੂੰ ਖਾਲਿਸਤਾਨੀ, ਅੱਤਵਾਦੀ, ਵੱਖਵਾਦੀ, ਹੋਰ ਪਤਾ ਨਹੀਂ ਕਿਹੜੇ-ਕਿਹੜੇ ਸ਼ਬਦਾਂ ਦੇ ਨਾਲ ਵਿਰਾਜਿਆ ਗਿਆ। ਹਾਲਾਂਕਿ ਕਿਸਾਨਾਂ ਦੇ ਵੱਲੋਂ ਜੰਮ ਕੇ ਕੰਗਣਾ ਦਾ ਵਿਰੋਧ ਕੀਤਾ ਗਿਆ। ਕੰਗਣਾ ਰਣੌਤ ਦਾ ਜਿਹੜਾ ਵਿਰੋਧ ਹੈ, ਇਸ ਤੋਂ ਪਹਿਲਾਂ ਤੋਂ ਜਿਹੜੀ ਸ਼ੁਰੂਆਤ ਹੁੰਦੀ ਹੈ, ਉਹ ਬਾਲੀਵੁੱਡ ਤੋਂ ਹੀ ਹੁੰਦੀ ਹੈ। ਉੱਥੇ ਵੀ ਕੰਗਣਾ ਰਣੌਤ ਦੀ ਕਿਸੇ ਦੇ ਨਾਲ ਨਹੀਂ ਬਣਦੀ। ਕੰਗਣਾ ਰਣੌਤ ਹਮੇਸ਼ਾ ਕਿਸੇ ਨਾ ਕਿਸੇ ਦੀ ਅੱਖ ਦੇ ਵਿੱਚ ਖੜਕਦੀ ਰਹੀ ਹੈ, ਕਿਉਂਕਿ ਕੰਗਣਾ ਰਣੌਤ ਦੀ ਜ਼ੁਬਾਨ ਦੇ ਵੱਲੋਂ ਜਿਹੜੇ ਸ਼ਬਦ ਵਰਤੇ ਗਏ ਨੇ, ਉਹ ਹਮੇਸ਼ਾ ਤਲਖੀ ਭਰੇ ਨੇ। ਹਾਲਾਂਕਿ ਉਹ ਵਿਵਾਦਤਪੂਰਨ ਟਿੱਪਣੀਆਂ ਕੰਗਣਾ ਰਣੌਤ ਦੇ ਰਾਹ ਦਾ ਰੋੜਾ ਬਣਦੀਆਂ ਨੇ। ਪਹਿਲਾਂ ਬਾਲੀਵੁੱਡ ਦੇ ਵਿੱਚ ਬਣਦੀਆਂ ਆਈਆਂ, ਉਸ ਤੋਂ ਬਾਅਦ ਜਦੋਂ ਦਿੱਲੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਕਿਸਾਨ ਅੰਦੋਲਨ ਚਲਾਇਆ ਗਿਆ, ਉਦੋਂ ਵੀ ਕੰਗਣਾ ਰਣੌਤ ਦੇ ਵੱਲੋਂ ਬੀਬੀ ਮਹਿੰਦਰ ਕੌਰ ਸਮੇਤ ਪੰਜਾਬ ਦੀਆਂ ਬੀਬੀਆਂ ਨੂੰ ਕਿਹਾ ਗਿਆ ਕਿ ਉਹ ਸੌ ਸੌ ਰੁਪਏ ਤੇ ਟਕੇ ਟਕੇ ਤੇ ਵਿਕਣ ਵਾਲੀਆਂ ਨੇ, ਜਿਸ ਤੋਂ ਬਾਅਦ ਔਰਤਾਂ ਦੇ ਵੱਲੋਂ ਵੀ ਡੈਫਾਮੇਸ਼ਨ ਤੱਕ ਦੇ ਕੇਸ ਠੋਕੇ ਗਏ। ਕੰਗਣਾ ਰਣੌਤ ਦੇ ਉੱਤੇ ਵੱਡੀਆਂ ਟਿੱਪਣੀਆਂ ਹੋਈਆਂ, ਵੱਡੇ ਚਰਚਾ ਹੋਏ, ਵੱਡੇ ਬਿਆਨ ਹੋਏ, ਵੱਡੀ ਤਲਖੀ ਹੋਈ। ਹਾਲਾਂਕਿ ਕੰਗਣਾ ਰਣੌਤ ਦੇ ਵੱਲੋਂ ਜਿਸ ਤਰ੍ਹਾਂ ਦੀਆਂ ਇਹ ਟਿੱਪਣੀਆਂ ਕੀਤੀਆਂ ਜਾ ਰਹੀਆਂ ਸਨ, ਉਸ ਤੋਂ ਬਾਅਦ ਹਰ ਵਾਰ ਕੰਗਣਾ ਦਾ ਵਿਰੋਧ ਹੋਇਆ। ਕਦੇ ਪੰਜਾਬ ਦੇ ਵਿੱਚ ਉਸ ਦਾ ਵਿਰੋਧ ਹੋਇਆ ਤੇ ਕਦੇ ਕਿਸੇ ਹੋਰ ਸੂਬੇ ਦੇ ਵਿੱਚ ਉਸ ਦਾ ਵਿਰੋਧ ਹੋਇਆ। ਉਸ ਤੋਂ ਬਾਅਦ ਜਦੋਂ ਉਹ ਸੰਸਦ ਮੈਂਬਰ ਬਣਦੀ ਹੈ ਤਾਂ ਚੰਡੀਗੜ੍ਹ ਦੇ ਵਿੱਚ ਥੱਪੜ ਦੀ ਗੂੰਜ ਨੇ ਕੰਗਣਾ ਰਣੌਤ ਨੂੰ ਮੁੜ ਤੋਂ ਵਿਵਾਦਾਂ ਦੇ ਵਿੱਚ ਘੇਰਿਆ ਤੇ ਉਸ ਤੋਂ ਬਾਅਦ ਹੁਣ ਕੰਗਣਾ ਰਣੌਤ ਦੀ ਜਿਹੜੀ ਫਿਲਮ ਐਮਰਜੈਂਸੀ ਹੈ, ਉਹ ਵੀ ਵਿਵਾਦਾਂ ਦੇ ਵਿੱਚ ਹੈ। ਹਾਲਾਂਕਿ ਕੰਗਣਾ ਰਣੌਤ ਦੇ ਨਾਲ ਜਿਹੜਾ ਵਿਵਾਦਾਂ ਦਾ ਨਾਤਾ ਹੈ, ਉਹ ਲੰਮੇ ਸਮੇਂ ਤੋਂ ਜੁੜਿਆ ਹੋਇਆ ਹੈ। ਕੰਗਣਾ ਰਣੌਤ ਦੇ ਨਾਲ ਵਿਵਾਦ ਲਗਾਤਾਰ ਚੱਲਦੇ ਆ ਰਹੇ ਨੇ, ਜਾਂ ਇਹ ਕਹਿ ਲਈਏ ਕਿ ਵਿਵਾਦ ਕੰਗਣਾ ਰਣੌਤ ਦਾ ਪਿੱਛਾ ਹੀ ਨਹੀਂ ਛੱਡ ਰਹੇ। ਹਾਲਾਂਕਿ ਪੰਜਾਬੀ ਦੀ ਇੱਕ ਕਹਾਵਤ ਹੈ ਕਿ ਜਿਹਾ ਬੋਲੋਗੇ ਤਿਹਾ ਤੋਲੋਗੇ। ਹਾਲਾਂਕਿ ਕੰਗਣਾ ਰਣੌਤ ਦੇ ਵੱਲੋਂ ਜਿਸ ਤਰ੍ਹਾਂ ਦੀ ਭਾਸ਼ਾ ਵਰਤੀ ਜਾਂਦੀ ਹੈ, ਜਿਸ ਤਰ੍ਹਾਂ ਦੇ ਬਿਆਨ ਦਿੱਤੇ ਜਾਂਦੇ ਨੇ, ਉਸ ਤੋਂ ਬਾਅਦ ਕੰਗਣਾ ਰਣੌਤ ਹਮੇਸ਼ਾ ਹੀ ਵਿਵਾਦਾਂ ਦੇ ਵਿੱਚ ਘਿਰਦੀ ਰਹੀ ਹੈ ਤੇ ਹੁਣ ਖੁਦ ਦੀ ਪਾਰਟੀ ਭਾਜਪਾ ਨੇ ਵੀ ਉਸ ਤੋਂ ਪੱਲਾ ਛੁਡਾ ਲਿਆ, ਇਹ ਕਹਿ ਲਈਏ ਕਿ ਖਹਿੜਾ ਛੁਡਾ ਲਿਆ। ਜਿਸ ਤਰ੍ਹਾਂ ਦੇ ਵਿਵਾਦਤਪੂਰਨ ਟਿੱਪਣੀਆਂ ਕੰਗਣਾ ਰਣੌਤ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਸਨ, ਸਾਫ਼ ਤੌਰ ਤੇ ਭਾਜਪਾ ਦਾ ਕਹਿਣਾ ਹੈ ਕਿ ਭਾਜਪਾ ਸਬਕਾ ਸਾਥ ਸਬਕਾ ਵਿਕਾਸ ਦੇ ਨਾਲ ਚੱਲਣ ਵਾਲੀ ਪਾਰਟੀ ਹੈ, ਨਾ ਕਿ ਅਜਿਹੇ ਬਿਆਨਾਂ ਦੇ ਨਾਲ ਚੱਲਣ ਵਾਲੀ ਪਾਰਟੀ ਹੈ। ਤੇ ਸਿੱਧੇ ਤੌਰ ਤੇ ਕਿਹਾ ਗਿਆ ਕਿ ਇਹ ਬਿਆਨ ਭਾਜਪਾ ਦਾ ਨਹੀਂ, ਕੰਗਣਾ ਰਣੌਤ ਦਾ ਆਪਣਾ ਹੈ ਤੇ ਉਸ ਨੂੰ ਨਸੀਹਤ ਵੀ ਦੇ ਦਿੱਤੀ ਗਈ ਹੈ। ਉੱਥੇ ਇੱਕ ਸਵਾਲ ਅਸੀਂ ਤੁਹਾਡੇ ਕੋਲੋਂ ਵੀ ਪੁੱਛ ਲੈਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਕੰਗਣਾ ਰਣੌਤ ਦੇ ਵੱਲੋਂ ਵਿਵਾਦਤਪੂਰਨ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਉਸ ਸੰਬੰਧ ਦੇ ਵਿੱਚ ਤੁਹਾਡੀ ਕੀ ਰਾਏ ਹੈ? ਤੁਸੀਂ ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰ ਸਕਦੇ ਹੋ। On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਵਿਵਾਦਾਂ ਦਾ ਦੂਜਾ ਨਾਂ ਕਹੀ ਜਾਣ ਵਾਲੀ ਕੰਗਣਾ ਰਣੌਤ ਦੇ ਨਾਲ ਜੁੜੀ ਹੋਈ ਹੈ। ਕੰਗਣਾ ਰਣੌਤ ਦਾ ਇਸ ਵਾਰ ਸਾਥ ਛੱਡ ਦਿੱਤਾ ਹੈ। ਦਰਅਸਲ ਜਿਹੜਾ ਇਹ ਸਾਥ ਛੱਡਿਆ ਕਿਸੇ ਹੋਰ ਨਹੀਂ ਸਗੋਂ ਕੰਗਣਾ ਰਣੌਤ ਦੀ ਆਪਣੀ ਹੀ ਪਾਰਟੀ ਭਾਜਪਾ ਦੇ ਵੱਲੋਂ ਉਸ ਦਾ ਸਾਥ ਛੱਡਿਆ ਗਿਆ। ਜ਼ਿਕਰੇ ਖਾਸ ਹੈ ਕਿ ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕੰਗਣਾ ਰਣੌਤ ਦੇ ਵੱਲੋਂ ਕਿਸਾਨ ਅੰਦੋਲਨ ਨੂੰ ਲੈ ਕੇ, ਕਿਸਾਨਾਂ ਨੂੰ ਲੈ ਕੇ ਅੱਤਵਾਦੀ, ਖਾਲਿਸਤਾਨੀ ਤੇ ਹੋਰ ਵੀ ਵੱਡੇ ਇਲਜ਼ਾਮ ਲਗਾਏ ਗਏ ਸਨ, ਉਸ ਨੂੰ ਲੈ ਕੇ ਸੂਬੇ ਦੀ ਨਹੀਂ ਸਗੋਂ ਦੇਸ਼ ਭਰ ਦੀ ਸਿਆਸਤ ਪੂਰੀ ਤਰ੍ਹਾਂ ਦੇ ਨਾਲ ਤਪੀ ਹੋਈ ਸੀ ਤੇ ਕੰਗਣਾ ਦੇ ਇਹਨਾਂ ਬਿਆਨਾਂ ਦੇ ਉੱਤੇ ਵਿਵਾਦਤਪੂਰਨ ਟਿੱਪਣੀਆਂ ਹੋ ਰਹੀਆਂ ਸਨ, ਜਿਸ ਤੋਂ ਬਾਅਦ ਅੱਜ ਭਾਜਪਾ ਦੇ ਵੱਲੋਂ ਇੱਕ ਨੋਟਿਸ ਵੀ ਕੰਗਣਾ ਰਣੌਤ ਦੇ ਖਿਲਾਫ ਜਾਰੀ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਬਿਆਨ ਹੈ ਇਹ ਕੰਗਣਾ ਦਾ ਬਿਆਨ ਹੈ, ਨਾ ਕਿ ਕੋਈ ਭਾਜਪਾ ਦਾ ਆਪਣਾ ਮਤ ਹੈ। ਉਹਨਾਂ ਦਾ ਕਹਿਣਾ ਹੈ ਕਿ ਭਵਿੱਖ ਦੇ ਵਿੱਚ ਕੰਗਣਾ ਨੂੰ ਇਹ ਵੀ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਅਜਿਹੇ ਬਿਆਨਾਂ ਤੋਂ ਦੂਰੀ ਬਣਾ ਕੇ ਰੱਖੇ। ਹਾਲਾਂਕਿ ਕੰਗਣਾ ਰਣੌਤ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਕਿਸਾਨਾਂ ਦੇ ਉੱਤੇ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਗਏ ਸਨ। ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਕਿਸਾਨਾਂ ਨੇ ਜਿਹੜਾ ਦਿੱਲੀ ਅੰਦੋਲਨ ਚਲਾਇਆ ਉਸ ਦੇ ਵਿੱਚ ਧੀਆਂ ਦੀਆਂ ਪੱਤਾਂ ਤੱਕ ਉਡਾ ਦਿੱਤੀਆਂ ਤੇ ਬੰਦਿਆਂ ਦੇ ਕਤਲ ਤੱਕ ਕਰ ਦਿੱਤੇ। ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਥੇ ਹੀ ਚੁੱਪੀ ਨਹੀਂ ਸੀ ਵੱਟੀ ਗਈ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਉਹ ਦੁਨੀਆ ਵੇਖ ਰਹੀ ਹੈ। ਹਾਲਾਂਕਿ ਇਹ ਵਿਵਾਦਤਪੂਰਨ ਟਿੱਪਣੀਆਂ ਦੇ ਉੱਤੇ ਕਿਸਾਨਾਂ ਦੇ ਵੱਲੋਂ ਜੰਮ ਕੇ ਜਿੱਥੇ ਵਿਰੋਧ ਕੀਤਾ ਗਿਆ, ਉੱਥੇ ਹੀ ਸੂਬੇ ਦੀ ਸਿਆਸਤ ਦੇ ਵਿੱਚ ਵੀ ਪੂਰੇ ਜੋਰਾਂ ਸ਼ੋਰਾਂ ਤੇ ਕੰਗਣਾ ਦਾ ਵਿਰੋਧ ਹੋਇਆ, ਉਸ ਦੇ ਬਿਆਨਾਂ ਦਾ ਵਿਰੋਧ ਹੋਇਆ ਤੇ ਸਿੱਧੇ ਤੌਰ ਤੇ ਭਾਜਪਾ ਨੂੰ ਇਸ ਦਾ ਹੱਕਦਾਰ ਮੰਨਿਆ ਗਿਆ, ਜਿਸ ਤੋਂ ਬਾਅਦ ਹੁਣ ਭਾਜਪਾ ਪੱਲਾ ਛਡਾਉਂਦੀ ਨਜ਼ਰ ਆ ਰਹੀ ਹੈ ਤੇ ਭਾਜਪਾ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜਾ ਇਹ ਬਿਆਨ ਹੈ ਇਹ ਕੰਗਣਾ ਰਣੌਤ ਦਾ ਬਿਆਨ ਹੈ ਕਿ ਨਾ ਕਿ ਕਿਸੇ ਪਾਰਟੀ ਦਾ ਬਿਆਨ ਹੈ, ਨਾ ਕਿ ਭਾਜਪਾ ਦਾ ਬਿਆਨ ਹੈ। ਉਹਨਾਂ ਦੇ ਵੱਲੋਂ ਇਹ ਹਦਾਇਤ ਵੀ ਕੀਤੀ ਗਈ ਹੈ, ਇਹ ਨਸੀਹਤ ਵੀ ਦਿੱਤੀ ਗਈ ਹੈ ਕੰਗਣਾ ਰਣੌਤ ਨੂੰ ਕਿ ਉਹ ਭਵਿੱਖ ਦੇ ਵਿੱਚ ਅਜਿਹੇ ਬਿਆਨਾਂ ਤੋਂ ਦੂਰੀ ਬਣਾ ਕੇ ਰੱਖੇ, ਅਜਿਹੇ ਬਿਆਨ ਨਾ ਦੇਵੇ। ਹਾਲਾਂਕਿ ਕੰਗਣਾ ਰਣੌਤ ਵਿਵਾਦਾਂ ਦਾ ਦੂਜਾ ਨਾਂ ਕਹੀ ਜਾਂਦੀ ਹੈ। ਲੰਮੇ ਸਮੇਂ ਤੋਂ ਉਹ ਕਿਸਾਨਾਂ ਦੇ ਤਲਖੀ ਦਾ ਸ਼ਿਕਾਰ ਵੀ ਹੋਈ ਹੈ, ਕਿਸਾਨਾਂ ਤੇ ਉਹ ਭੜਕਦੀ ਵੀ ਨਜ਼ਰ ਆਉਂਦੀ ਰਹੀ ਹੈ, ਕਿਉਂਕਿ ਉਸ ਦੇ ਵੱਲੋਂ ਕਿਸਾਨਾਂ ਨੂੰ ਖਾਲਿਸਤਾਨੀ, ਅੱਤਵਾਦੀ, ਵੱਖਵਾਦੀ, ਹੋਰ ਪਤਾ ਨਹੀਂ ਕਿਹੜੇ-ਕਿਹੜੇ ਸ਼ਬਦਾਂ ਦੇ ਨਾਲ ਵਿਰਾਜਿਆ ਗਿਆ। ਹਾਲਾਂਕਿ ਕਿਸਾਨਾਂ ਦੇ ਵੱਲੋਂ ਜੰਮ ਕੇ ਕੰਗਣਾ ਦਾ ਵਿਰੋਧ ਕੀਤਾ ਗਿਆ। ਕੰਗਣਾ ਰਣੌਤ ਦਾ ਜਿਹੜਾ ਵਿਰੋਧ ਹੈ, ਇਸ ਤੋਂ ਪਹਿਲਾਂ ਤੋਂ ਜਿਹੜੀ ਸ਼ੁਰੂਆਤ ਹੁੰਦੀ ਹੈ ਉਹ ਬਾਲੀਵੁੱਡ ਤੋਂ ਹੀ ਹੁੰਦੀ ਹੈ। ਉੱਥੇ ਵੀ ਕੰਗਣਾ ਰਣੌਤ ਦੀ ਕਿਸੇ ਦੇ ਨਾਲ ਨਹੀਂ ਬਣਦੀ। ਕੰਗਣਾ ਰਣੌਤ ਹਮੇਸ਼ਾ ਕਿਸੇ ਨਾ ਕਿਸੇ ਦੀ ਅੱਖ ਦੇ ਵਿੱਚ ਖੜਕਦੀ ਰਹੀ ਹੈ, ਕਿਉਂਕਿ ਕੰਗਣਾ ਰਣੌਤ ਦੀ ਜ਼ੁਬਾਨ ਦੇ ਵੱਲੋਂ ਜਿਹੜੇ ਸ਼ਬਦ ਵਰਤੇ ਗਏ ਨੇ ਉਹ ਹਮੇਸ਼ਾ ਤਲਖੀ ਭਰੇ ਨੇ। ਹਾਲਾਂਕਿ ਉਹ ਵਿਵਾਦਤਪੂਰਨ ਟਿੱਪਣੀਆਂ ਕੰਗਣਾ ਰਣੌਤ ਦੇ ਰਾਹ ਦਾ ਰੋੜਾ ਬਣਦੀਆਂ ਨੇ। ਪਹਿਲਾਂ ਬਾਲੀਵੁੱਡ ਦੇ ਵਿੱਚ ਬਣਦੀਆਂ ਆਈਆਂ, ਉਸ ਤੋਂ ਬਾਅਦ ਜਦੋਂ ਦਿੱਲੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਕਿਸਾਨ ਅੰਦੋਲਨ ਚਲਾਇਆ ਗਿਆ, ਉਦੋਂ ਵੀ ਕੰਗਣਾ ਰਣੌਤ ਦੇ ਵੱਲੋਂ ਬੀਬੀ ਮਹਿੰਦਰ ਕੌਰ ਸਮੇਤ ਪੰਜਾਬ ਦੀਆਂ ਬੀਬੀਆਂ ਨੂੰ ਕਿਹਾ ਗਿਆ ਕਿ ਉਹ ਸੌ ਸੌ ਰੁਪਏ ਤੇ ਟਕੇ ਟਕੇ ਤੇ ਵਿਕਣ ਵਾਲੀਆਂ ਨੇ, ਜਿਸ ਤੋਂ ਬਾਅਦ ਔਰਤਾਂ ਦੇ ਵੱਲੋਂ ਵੀ ਡੈਫਾਮੇਸ਼ਨ ਤੱਕ ਦੇ ਕੇਸ ਠੋਕੇ ਗਏ। ਕੰਗਣਾ ਰਣੌਤ।